ਜਮਾਤ ਅੱਠਵੀਂ ਪ੍ਰਸ਼ਨ 29। ਦਿੱਤੇ ਅਰਧਵਿਆਸ R ਦਾ ਇੱਕ ਚੱਕਰ ਖਿੱਚਣਾ ਜੋ ਦੋ ਅਸਮਾਨਾਂਤਰ ਰੇਖਾਵਾਂ AB ਅਤੇ BC ਨੂੰ ਸਪਰਸ਼ ਕਰੇ। ਠੀਕ ਆ, ਦੋ ਅਸਮਾਨਾਂਤਰ ਰੇਖਾਵਾਂ ਨੇ AB BC, ਇਹਦਾ ਮਤਲਬ ਦੋਨਾਂ ਵਿੱਚ ਸਾਂਝਾ ਬਿੰਦੂ ਕੀ ਆ? B। ਹੁਣ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲੇ ਨੰਬਰ ਤੇ ਸਕੇਲ ਲੈ ਕੇ ਇੱਕ AB line ਖਿੱਚੀ, ਠੀਕ ਹੈ। ਉਸ ਤੋਂ ਬਾਅਦ ਦੂਸਰੀ ਲਾਈਨ ਖਿੱਚੀ। ਹੁਣ AB, ਇਹਦਾ ਨਾਂ A, ਆ ਬਿੰਦੂ B, ਦੂਸਰੀ ਲਾਈਨ ਹੈਗੀ ਆ BC, ਜਾਣੀ ਦੋਨਾਂ ਦਾ B ਬਿੰਦੂ ਸਾਂਝਾ। ਹੁਣ ਪ੍ਰਕਾਰ ਲੈ ਲਓ। ਪ੍ਰਕਾਰ ਲੈ ਕੇ ਇਸ B ਬਿੰਦੂ ਤੇ ਪ੍ਰਕਾਰ ਰੱਖੋ, ਚਾਪ ਲਾ ਲਓ, ਇਹਦਾ ਅੱਧ ਕਰ ਲਓ। ਅੱਧ ਕਰਕੇ ਜਿਹੜਾ ਪੁਆਇੰਟ ਆ ਗਿਆ, ਇਸ ਬਿੰਦੂ ਨੂੰ B ਬਿੰਦੂ ਨਾਲ ਮਿਲਾ ਦਿਓ। ਹੁਣ ਤੁਹਾਨੂੰ ਦਿੱਤਾ ਹੋਇਆ ਇੱਕ ਬਾਰ ਅਰਧਵਿਆਸ ਦਿੱਤਾ ਹੋਇਆ। ਅਰਧਵਿਆਸ ਕਿੰਨਾ ਦਿੱਤਾ ਹੋਇਆ? R। ਜਦੋਂ ਇਦਾਂ ਅਰਧਵਿਆਸ ਦਿੱਤਾ ਹੋਵੇ ਨਾ, ਫਿਰ ਆਪਣੀ ਮਰਜ਼ੀ ਹੁੰਦੀ ਹੈ, ਜਿੰਨਾ ਆਪਾਂ ਮਰਜ਼ੀ ਲੈ ਲਈਏ, ਠੀਕ ਆ। ਹੁਣ ਆਪਾਂ ਅਰਧਵਿਆਸ ਇੰਨਾ ਨੋਟ ਕਰ ਲਿਆ। ਇੱਕ ਬਿੰਦੂ B ਦੇ ਉੱਤੇ ਪ੍ਰਕਾਰ ਰੱਖ ਕੇ ਚਾਪ ਲਾ ਦਾਂਗੇ।
ਇਸੇ ਤਰੀਕੇ ਇੱਥੇ ਬਿੰਦੂ ਪ੍ਰਕਾਰ ਰੱਖ ਕੇ ਇੱਥੇ ਚਾਪ ਲਾ ਦਾਂਗੇ, ਠੀਕ ਆ। ਇਸ ਤੋਂ ਬਾਅਦ ਇਹ ਦੋਨੋਂ ਚਾਪਾਂ ਜਿਹੜੀਆਂ ਨੇ ਉੱਪਰੋਂ ਮਿਲਣੀਆਂ ਚਾਹੀਦੀਆਂ। ਹੁਣ ਜਿਹੜੀ ਸਾਡੀ ਇਹ ਲਾਈਨ ਜਾ ਰਹੀ ਆ BD, ਇਹਨੂੰ ਇਸ ਬਿੰਦੂ 'ਤੇ ਛੂਹ ਰਹੀ ਆ, ਇਸ ਬਿੰਦੂ 'ਤੇ। ਹੁਣ ਜਿੰਨਾ ਆਪਾਂ ਅਰਧ ਵਿਆਸ ਲਿਆ ਵਾ ਉਨੀ ਹੀ ਪ੍ਰਕਾਰ ਖੋਲ੍ਹਣੀ ਹੈ। ਇਸ ਬਿੰਦੂ 'ਤੇ ਪ੍ਰਕਾਰ ਰੱਖਣੀ ਆ। ਪ੍ਰਕਾਰ ਰੱਖ ਕੇ ਚੱਕਰ ਲਾ ਦਿਓ। ਹੁਣ ਇਹ ਦੇਖੋ, ਚੱਕਰ ਨਾਲੇ ਤਾਂ ਸਾਡੀ ਇੱਥੇ AB line ਨੂੰ ਸਪਰਸ਼ ਕਰ ਰਿਹਾ, ਨਾਲੇ ਇੱਧਰ ਸਾਡੀ BC line ਨੂੰ ਸਪਰਸ਼ ਕਰ ਰਿਹਾ ਵਾ, ਠੀਕ ਹੈ ਨਾ? ਕਿਸ ਤਰ੍ਹਾਂ ਕੀਤਾ ਆਪਾਂ? ਅਰਧ ਵਿਆਸ R ਦਾ ਇੱਕ ਚੱਕਰ ਖਿੱਚਿਆ ਵਾ ਜੋ ਦੋ ਅਸਮਾਨਾਂਤਰ ਰੇਖਾਵਾਂ AB ਅਤੇ BC ਨੂੰ ਸਪਰਸ਼ ਕਰੇ। B ਬਿੰਦੂ ਸਾਂਝਾ ਲੈਣ ਕਰਕੇ ਲਾਈਨ ਲੈ ਲਈਆਂ ਆਪਾਂ, B ਬਿੰਦੂ ਤੇ ਦੋਨੇ ਰੇਖਾਵਾਂ ਮਿਲ ਗਈਆਂ। ਇਹਨਾਂ ਦਾ ਪ੍ਰਕਾਰ ਨਾਲ ਅੱਧ ਕਰ ਲਿਆ, ਫਿਰ ਲਾਈਨ ਖਿੱਚ ਲਈ। ਫਿਰ ਸਾਨੂੰ ਇੱਕ R ਅਰਧ ਵਿਆਸ ਦਿੱਤਾ ਹੋਇਆ, ਉਹਦੇ ਬਰਾਬਰ ਭੁਜਾ ਕੱਢ ਲਈ। ਇੱਥੋਂ ਉਹ ਨਾਪ ਆਪਾਂ ਕੱਟ ਲਿਆ, ਇਹਨੂੰ ਉੱਪਰੋਂ ਫੁੱਟੇ ਨਾਲ ਮਿਲਾ ਦਿੱਤਾ। ਜਿਹੜਾ ਸਾਡੇ ਕੋਲ ਇਹ ਬਿੰਦੂ ਆ ਗਿਆ, ਇਹਨੂੰ ਆਪਾਂ O ਬਿੰਦੂ ਕਹਿ ਦਈਏ। ਇੱਥੇ ਜਿੰਨਾ ਸਾਡਾ ਆਪਣਾ R ਅਰਧ ਵਿਆਸ ਹੈ, ਇਹਦੇ ਬਰਾਬਰ ਚੱਕਰ ਲਾ ਦਿੱਤਾ, ਠੀਕ ਹੈ ਨਾ? ਇਹ ਦੋ ਅਸਮਾਨਾਂਤਰ ਰੇਖਾਵਾਂ A ਅਤੇ B, AB ਅਤੇ BC ਨੂੰ ਸਪਰਸ਼ ਕਰਦਾ ਇੱਕ ਚੱਕਰ।